ਆਪਾਂ ਗੁਰਦੁਆਰੇ ਜਾਈਏ, ਗੁਰੂ ਸਾਹਿਬ ਅੱਗੇ ਨਤਮਸਤਕ ਹੋਈਏ, ਪਾਠ ਕਰੀਏ, ਉਸ ਤੋਂ ਬਾਅਦ ਅਰਦਾਸ ਕਰੀਏ ਤੇ ਅਰਦਾਸ ਦੇ ਵਿੱਚ ਜਿਹੜੀ ਲਿਸਟ ਹੈ ਉਹ ਬਹੁਤ ਲੰਬੀ ਹੁੰਦੀ ਹੈ। ਜੇ ਲੰਬੀ ਨਾ ਵੀ ਹੋਵੇ, ਇੱਕ ਵੀ ਮੰਗ ਹੋਵੇ, ਪਰ ਉਹ ਮੰਗ ਹਮੇਸ਼ਾ ਦੁਨਿਆਵੀ, ਸੰਸਾਰੀ, ਪਰਿਵਾਰਕ, ਸਮਾਜਿਕ ਹੁੰਦੀ ਹੈ। ਕਦੀ ਆਪਾਂ ਇਹ ਵੀ ਮੰਗ ਮੰਗ ਕੇ ਦੇਖੀਏ ਕਿ ਸੱਚੇ ਪਾਤਸ਼ਾਹ ਮੈਨੂੰ ਨਾਮ ਦੀ ਦਾਤ ਬਖਸ਼ਿਸ਼ ਕਰੋ, ਸੱਚੇ ਪਿਤਾ ਜੀ ਉਹ ਆਪਣੇ ਨਾਮ ਬਾਣੀ ਦੇ ਨਾਲ ਜੋੜ ਕੇ ਰੱਖੋ, ਆਪਣੇ ਚਰਨਾਂ ਦੇ ਵਿੱਚ ਜੋੜ ਕੇ ਰੱਖੋ, ਆਪਣੇ ਸ਼ਬਦ ਦੇ ਨਾਲ ਐਸੀ ਪ੍ਰੀਤ ਬਖਸ਼ਿਸ਼ ਕਰੋ ਸੱਚੇ ਪਾਤਸ਼ਾਹ ਕਿ ਅੱਠੇ ਪਹਿਰ ਆਪ ਜੀ ਦੇ ਸ਼ਬਦ ਨੂੰ ਸੁਰਤ ਦੇ ਵਿੱਚ ਰੱਖਾਂ, ਇੱਕ ਪਲ ਵਾਸਤੇ ਵੀ ਆਪ ਜੀ ਦੇ ਨਾਮ ਨੂੰ ਵਿਸਾਰ ਨਾ ਦੇਵਾਂ। ਸੱਚੇ ਪਾਤਸ਼ਾਹ ਆਪ ਜੀ ਦੇ ਨਾਮ ਬਾਣੀ ਤੋਂ ਦੂਰ ਨਾ ਹੋਵਾਂ। ਜਦੋਂ ਅਰਦਾਸ ਇੱਦਾਂ ਦੀ ਹੋ ਗਈ, ਅਰਜ਼ੋਈ ਇਹ ਕੀਤੀ, ਤੇ ਫਿਰ ਗੁਰੂ ਸਾਹਿਬ ਵੀ ਬਖਸ਼ਿਸ਼ ਕਰਨਗੇ। ਸੋ ਆਓ ਆਪਾਂ ਵੀ ਗੁਰੂ ਸਾਹਿਬ ਅੱਗੇ ਇੱਦਾਂ ਦੀ ਹੀ ਅਰਦਾਸ ਕਰੀਏ ਕਿ ਸੱਚੇ ਪਾਤਸ਼ਾਹ ਸਾਨੂੰ ਆਪਣੇ ਨਾਮ ਬਾਣੀ ਨਾਲ ਜੋੜੋ, ਤੇ ਫਿਰ ਗੁਰੂ ਸਾਹਿਬ ਤਰੁੱਠਣਗੇ, ਗੁਰੂ ਸਾਹਿਬ ਬਖਸ਼ਿਸ਼ ਵੀ ਕਰਨਗੇ। ਅਤੇ ਫਿਰ ਜਦੋਂ ਗੁਰੂ ਸਾਹਿਬ ਦੀ ਬਖਸ਼ਿਸ਼ ਹੋ ਗਈ ਤੇ ਪਰਮਾਤਮਾ ਦੇ ਨਾਲ ਮਿਲਾਪ ਵੀ ਹੋ ਜਾਏਗਾ। ਪਰ ਉਹ ਬਖਸ਼ਿਸ਼ ਲੈਣ ਵਾਸਤੇ ਸਭ ਤੋਂ ਪਹਿਲਾ ਕਦਮ ਹੈ ਕਿ ਉਸ ਗੁਰੂ ਦੀ ਸ਼ਰਨ ਦੇ ਵਿੱਚ ਜਾ ਕੇ ਉਸ ਗੁਰਬਾਣੀ ਨੂੰ ਪੜ੍ਹ ਕੇ, ਗੁਰਬਾਣੀ ਨੂੰ ਸਮਝ ਕੇ ਉਸ ਗੁਰਬਾਣੀ ਅਨੁਸਾਰ ਜੀਵਨ ਜੀਣਾ ਪਏਗਾ, ਉਸ ਦੇ ਹੁਕਮ ਅਨੁਸਾਰ ਹੀ ਹੋ ਕੇ ਜੀਵਨ ਜੀਣਾ ਪਏਗਾ।